ਐਕਸਪੋਰਟਰ ਲਈ ਦੋ ਬਹੁਤ ਅੱਛੇ ਜਿਹੜੇ ਡਿਕਲੇਰੇਸ਼ਨਸ ਹੋਈਆਂ ਨੇ। ਨੰਬਰ 1, ਫਰੇਟ ਕੋਰੀਡੋਰ ਜਿਹੜਾ ਬਣਾਇਆ ਗਿਆ, ਉਹਦੇ ਨਾਲ ਸਾਡਾ ਟ੍ਰਾਂਜ਼ਿਟ ਘਟੇਗਾ ਔਰ ਸਾਡੀ ਜਿਹੜੀ ਕਾਸਟ ਆਫ ਐਕਸਪੋਰਟ ਹੈ, ਉਹ ਘਟੇਗੀ। ਇਹ ਬੜਾ ਅੱਛਾ ਉਪਰਾਲਾ ਜੀ।
ਉਮੀਦਾਂ ਤੇ ਬਿਲਕੁਲ ਖਰਾ ਨਹੀਂ ਉਤਰਿਆ ਬਜਟ। ਕਾਫੀ ਉਮੀਦਾਂ ਸੀ, ਖਾਸ ਕਰ ਐਮਐਸਐਮਈ ਨੂੰ, ਬਟ ਮੇਰਾ ਖਿਆਲ ਹੈ ਕਿਉਂਕਿ ਇਲੈਕਸ਼ਨ ਸਿਰ ਤੇ ਹੈਗੇ, ਉਹਦੇ ਕਰਕੇ ਗਵਰਨਮੈਂਟ ਦੀ ਆਪਣੀ ਮਜਬੂਰੀ ਹੈ ਕਿ ਉਹ ਕੁਝ ਵੀ ਨਹੀਂ ਕਹਿ ਪਾਏ। ਸਿਰਫ ਉਹਨਾਂ ਨੇ ਥੋੜਾ ਈਵੀ ਸੈਕਟਰ ਨੂੰ ਬੂਸਟ ਅਪ ਕਰਨ ਲਈ ਕੀਤਾ ਹੈਗਾ।
Interim Budget ਆ, ਐਕਸਪੈਕਟੇਸ਼ਨਸ ਨੈਚੁਰਲੀ ਹੁੰਦੀਆਂ ਨੇ, but back of the mind ਇਹ ਵੀ ਸੀ ਕਿ ਕੋਈ ਮੇਜਰ ਅਨਾਉਂਸਮੈਂਟਸ ਜਾਂ ਚੇਂਜਸ ਨਹੀਂ ਆਉਣਗੀਆਂ ਐਂਡ ਬਜਟ ਇਨ ਲਾਈਨ ਹੀ ਸੀਗਾ। ਕੁਝ ਅਨਾਉਂਸਮੈਂਟਸ ਹੋਈਆਂ ਨਿਊ ਸੈਕਟਰਸ 'ਚ।
ਸਾਡੇ ਸਕਿਲਡ ਵਰਕਰ ਨੇ, ਉਹ ਉਹਨਾਂ ਦਾ ਧਿਆਨ ਹੁਣ ਰੁਝਾਨ ਹੋ ਗਿਆ ਵੀ ਅਸੀਂ ਬਾਹਰਲੇ ਕੰਟਰੀਆਂ ਚਲੇ ਜਾਈਏ, ਉੱਥੇ ਸਾਨੂੰ ਫੈਸਿਲਿਟੀ ਜ਼ਿਆਦਾ ਹੈ। ਤੇ ਉਹਨਾਂ ਲਈ ਇਹਨਾਂ ਨੇ ਕੋਈ ਖਾਸ ਇੱਦਾਂ ਕੋਈ ਰੱਖਿਆ ਨਹੀਂ ਜਿਹਦੇ ਨਾਲ ਕਰਕੇ ਉਹਨਾਂ ਨੂੰ ਅਟਰੈਕਸ਼ਨ ਹੋਵੇ ਵੀ ਅਸੀਂ ਇੰਡੀਆ 'ਚ ਹੀ ਰਹੀਏ।
ਕਿਸੇ ਦੇਸ਼ ਦੀ ਇਕਨੋਮੀ ਨੂੰ ਚਲਾਉਣ ਵਾਸਤੇ ਬਜਟ ਬਹੁਤ ਜ਼ਰੂਰੀ ਹੁੰਦਾ ਹੈ ਤੇ ਖਾਸ ਕਰ ਉਦੋਂ ਜਦੋਂ ਉਹ ਪੂਰੇ ਇੱਕ ਸਾਲ ਦਾ ਜੋ ਵੀ ਲਿੱਤਾ ਦਿੱਤਾ ਹੈ, ਕੀਤਾ ਸਾਰਾ ਕੁਝ ਤੁਹਾਨੂੰ ਮੈਨੇਜ ਕਰਨਾ ਪੈਂਦਾ ਹੈ। ਜੀ ਹਾਂ, ਮੈਂ ਗੱਲ ਕਰ ਰਿਹਾ ਜੋ ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ, Interim Budget ਕਵਾਂਗੇ 2024-25 ਦਾ। ਕੀ ਰਿਵਿਊ ਨੇ ਇਹ ਤੇ ਲੁਧਿਆਣੇ ਦੀ ਜਿਹੜੀ CICU ਹੈ, Chamber of Industrial Commercial Undertakings, ਉਹਨਾਂ ਵੱਲੋਂ ਸਰਦਾਰ ਸਰਬਜੀਤ ਸਿੰਘ ਮੌਜੂਦ ਨੇ। ਜਾਣਦੇ ਹਾਂ। ਸਰਬਜੀਤ ਜੀ, ਕਿਵੇਂ ਲੱਗ ਰਿਹਾ ਇਹ ਬਜਟ ਤੁਹਾਡੇ ਵਾਸਤੇ ਕੀ ਕੁਝ ਲੈ ਕੇ ਆ ਰਿਹਾ ਹੈ?
ਸਤਿ ਸ਼੍ਰੀ ਅਕਾਲ ਜੀ, Ludhiana Live ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਸਰਬਜੀਤ ਸਿੰਘ, ਐਕਸਪੋਰਟ ਕਮੇਟੀ ਦਾ ਕਨਵੀਨਰ ਹਾਂ ਜੀ। ਮੈਂ ਐਕਸਪੋਰਟ ਦੇ ਉੱਤੇ ਹੀ ਗੱਲ ਕਰਾਂਗਾ। ਐਕਸਪੋਰਟਰ ਲਈ ਦੋ ਬਹੁਤ ਅੱਛੇ ਜਿਹੜੇ ਡਿਕਲੇਰੇਸ਼ਨਸ ਹੋਈਆਂ ਨੇ। ਨੰਬਰ 1, ਫਰੇਟ ਕੋਰੀਡੋਰ ਜਿਹੜਾ ਬਣਾਇਆ ਗਿਆ, ਉਹਦੇ ਨਾਲ ਸਾਡਾ ਟ੍ਰਾਂਜ਼ਿਟ ਘਟੇਗਾ ਔਰ ਸਾਡੀ ਜਿਹੜੀ ਕਾਸਟ ਆਫ ਐਕਸਪੋਰਟ ਹੈ, ਉਹ ਘਟੇਗੀ। ਇਹ ਬੜਾ ਅੱਛਾ ਉਪਰਾਲਾ ਜੀ। ਸੈਕਿੰਡ ਜਿਹੜਾ ਵਧੀਆ ਲੱਗਿਆ ਮੈਨੂੰ ਕਿ ਅਸੀਂ ਹਮੇਸ਼ਾ ਬਿਜਲੀ ਦੇ ਪੱਖੋਂ ਮਾਰ ਖਾ ਰਹੇ ਸੀਗੇ। ਜਿਹੜੇ ਰੂਫਟੌਪ ਪੈਨਲਸ ਲਗਾਣੇ ਨੇ ਔਰ ਉਹਨਾਂ ਨੂੰ ਬੜਾ ਅੱਛੀ ਸਕੀਮ ਲੈ ਕੇ ਆਏ ਨੇ ਉਹ, ਉਹਦੇ ਨਾਲ ਸਾਡੀ ਜਿਹੜੀ ਬਿਜਲੀ ਸਰਪਲਸ ਹੋਏਗੀ ਔਰ ਹੋ ਸਕਦਾ ਕਿ ਜੇ ਇਸ ਤਰ੍ਹਾਂ ਕਾਮਯਾਬ ਹੁੰਨੇ ਆ ਤਾਂ ਸਾਡੀ ਜਿਹੜੀ ਬਿਜਲੀ ਸਰਪਲਸ ਹੋਣ ਦੇ ਨਾਲ ਸਾਡੇ ਜਿਹੜੇ ਆਰਡਰਸ ਨੇ, ਅਸੀਂ ਟਾਈਮਲੀ ਉਹਨਾਂ ਨੂੰ ਐਗਜ਼ੀਕਿਊਟ ਕਰ ਪਾਵਾਂਗੇ। ਇਹ ਦੋ ਅੱਛੇ ਬੈਨੀਫਿਟਸ ਵਾਲੀਆਂ ਸਕੀਮਾਂ ਨੇ। ਜਿਹੜੀਆਂ ਸਾਨੂੰ ਦੋ ਚੀਜ਼ਾਂ ਨੇ ਜਿਹੜੀਆਂ ਲਾਸ ਸਾਨੂੰ ਲੱਗਦਾ ਹੈ ਕਿ ਸਾਨੂੰ ਐਕਸਪੈਕਟਡ ਸੀਗਾ ਕਿ ਕਰਨਗੇ, ਪਰ ਉਹਨਾਂ ਨੇ ਨਹੀਂ ਕੀਤੀਆਂ। ਇੱਕ ਸਾਡੀ ਐਕਸਪੋਰਟਰਸ ਦੇ ਲਈ ਇੰਟਰਸਟ ਸਬਵੈਂਸ਼ਨ ਦੀ ਸਕੀਮ ਹੈ, ਜਿਹੜੀ 5% ਸੀ, ਘਟਾ ਕੇ ਲਾਸਟ ਈਅਰ ਇਹਨਾਂ ਨੇ 3% ਕਰ ਦਿੱਤੀ ਜੀ। ਅਸੀਂ ਇਹਨਾਂ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਸੀ ਕਿ ਇਹਨੂੰ ਵਾਪਸ 2% ਕੀਤਾ ਜਾਵੇ, ਬਟ ਅਨਫੋਰਚੂਨੇਟਲੀ ਉਹ ਨਹੀਂ ਹੋਇਆ ਹੈਗਾ। ਅਸੀਂ ਚਾਹੁੰਦੇ ਸੀ ਕਿ ਜੇ ਲੋਨ ਸਾਨੂੰ ਜਿਹੜੇ ਸਹੀ ਰੇਟ ਦੇ ਉੱਤੇ ਮਿਲਣ ਤਾਂ ਅਸੀਂ ਹੋਰ ਵੀ ਐਕਸਪੋਰਟ ਵਧਾ ਸਕਦੇ ਹਾਂ। ਇੱਕ ਜਿਹੜਾ ਦੂਜਾ ਸੀਗਾ ਕਿ ਸਾਡੀ ਜਿਹੜੀ ਡਿਮਾਂਡ ਸੀਗੀ ਕਿ ਜਿਹੜਾ ਆਪਾਂ ਅਸੀਂ ਜੋ ਐਕਸਪੋਰਟ ਕਰਦੇ ਹਾਂ ਨਾ ਪ੍ਰੋਡਕਟ, ਐਮਐਸਐਮਈ ਦੇ ਵਾਸਤੇ ਲੋਨਸ ਨੂੰ ਹੋਰ ਜ਼ਿਆਦਾ ਮੁਹੱਈਆ ਕਰਾਇਆ ਜਾਵੇ। ਉਹਦੇ ਵਿੱਚ ਲੱਗਿਆ ਮੈਨੂੰ ਕਿਤੇ ਨਾ ਕਿਤੇ ਲੈਕ ਹੋ ਰਹੀ ਆ, ਉਹਦੀ ਕੋਈ ਅਨਾਉਂਸਮੈਂਟ ਨਹੀਂ ਆਈ, ਬਟ we are hoping ਕਿ ਜਿਹੜਾ Interim Budget ਸੀਗਾ, ਇਸ ਕਰਕੇ ਨਹੀਂ ਹੋ ਸਕਿਆ। ਜਿਹੜਾ ਨੈਕਸਟ ਬਜਟ ਆ, ਫੁੱਲ ਬਜਟ ਆਏਗਾ, ਉਹਦੇ ਵਿੱਚ ਅਸੀਂ ਐਕਸਪੈਕਟ ਕਰ ਸਕਦੇ ਹਾਂ ਕਿ ਸਾਨੂੰ ਇਹ ਚੀਜ਼ਾਂ ਵਾਪਸ ਮਿਲਣਗੀਆਂ।
ਸੇਠੀ ਸਾਹਿਬ, ਬੀਇੰਗ CICU ਦੇ ਜਨਰਲ ਸੈਕਟਰੀ, ਬਜਟ ਨੂੰ ਕਿਵੇਂ ਦੇਖਦੇ ਹੋ? ਕੀ ਕੀ ਉਮੀਦਾਂ ਸੀਗੀਆਂ, ਕੀ ਉਮੀਦਾਂ ਤੇ ਖਰਾ ਉਤਰਿਆ?
ਨਹੀਂ, ਫਿਲਹਾਲ ਦੇਖੋ, ਕਹਿਣਾ ਤਾਂ ਨਹੀਂ ਚਾਹੀਦਾ, ਬਟ ਉਮੀਦਾਂ ਤੇ ਬਿਲਕੁਲ ਖਰਾ ਨਹੀਂ ਉਤਰਿਆ ਬਜਟ। ਕਾਫੀ ਉਮੀਦਾਂ ਸੀ, ਖਾਸ ਕਰ ਐਮਐਸਐਮਈ ਨੂੰ, ਬਟ ਮੇਰਾ ਖਿਆਲ ਹੈ ਕਿਉਂਕਿ ਇਲੈਕਸ਼ਨ ਸਿਰ ਤੇ ਹੈਗੇ, ਉਹਦੇ ਕਰਕੇ ਗਵਰਨਮੈਂਟ ਦੀ ਆਪਣੀ ਮਜਬੂਰੀ ਹੈ ਕਿ ਉਹ ਕੁਝ ਵੀ ਨਹੀਂ ਕਹਿ ਪਾਏ। ਸਿਰਫ ਉਹਨਾਂ ਨੇ ਥੋੜਾ ਈਵੀ ਸੈਕਟਰ ਨੂੰ ਬੂਸਟ ਅਪ ਕਰਨ ਲਈ ਕੀਤਾ ਹੈਗਾ ਤੇ ਆਪਣਾ ਕੁਝ ਪ੍ਰੋਜੈਕਟਸ ਛੋਟੇ ਮੋਟੇ ਉਹਨਾਂ ਨੇ ਲਿਆਏ ਹੈ। ਉਸ ਤੋਂ ਇਲਾਵਾ ਉਹਨਾਂ ਨੇ ਇਨਫਰਾਸਟ੍ਰਕਚਰ ਨੂੰ ਜ਼ਰੂਰ ਥੋੜਾ ਬੂਸਟ ਅਪ ਕੀਤਾ ਹੈਗਾ। ਉਹ ਹਰ ਸਾਲ ਹੀ ਕਰਦੇ ਹੈਗੇ, ਹਰ ਗਵਰਨਮੈਂਟ ਹੀ ਕਰਦੀ ਹੈ, ਬਟ ਮੇਨ ਤਾਂ ਐਮਐਸਐਮਈ ਦੀ ਗੱਲ ਹੈ ਜਿਹਨੂੰ ਕੁਝ ਨਹੀਂ ਮਿਲਿਆ। ਹੁਣ ਇਲੈਕਸ਼ਨ ਤੋਂ ਬਾਅਦ ਜਿਹੜਾ ਬਜਟ ਆਊਗਾ, ਹੁਣ ਪੂਰੀ ਉਮੀਦ ਹੈ ਕਿ ਜੋ ਵੀ ਸਾਡੀ ਕਸਰ ਹੈ ਉਸ 'ਚ ਕੱਢ ਦਿੱਤੀ ਜਾਊਗੀ।
ਕਸਰ ਕਿਹੜੀ ਚੀਜ਼ ਚਾਹੁੰਦੇ ਸੀਗੇ ਵੀ ਕਿਹੜੀ ਕਿਹੜੀ ਚੀਜ਼ਾਂ ਹੋਣ ਤੇ ਕਸਰ ਨਿਕਲ ਜਾਂਦੀ?
ਦੇਖੋ, ਕਸਰ ਤਾਂ ਇਹੀ ਹੈ ਕਿ ਜਿੱਦਾਂ ਚਾਈਨਾ ਤੋਂ ਇੰਪੋਰਟ ਡਿਊਟੀਜ਼ ਸਾਨੂੰ ਹੈ ਕਿ ਲਗਾਈ ਜਾਏ, ਰਾਅ ਮਟੀਰੀਅਲ ਸਸਤੇ ਕੀਤੇ ਜਾਣ ਤੇ ਲੇਬਰ ਦੀ ਥੋੜੀ ਪ੍ਰੋਬਲਮਸ ਚੱਲਦੀਆਂ ਹੈਗੀਆਂ, ਉਹਨਾਂ ਨੂੰ ਥੋੜਾ ਕੀਤਾ ਜਾਏ। ਇਹੀ ਹੈ। ਹੋਰ ਤਾਂ ਸਾਡੀ ਕੋਈ ਬਹੁਤ ਜ਼ਿਆਦਾ ਲੰਬੀਆਂ ਚੌੜੀਆਂ ਨਹੀਂ ਹੁੰਦੀਆਂ ਬੜੇ ਇੰਡਸਟਰੀਲਿਸਟਾਂ ਆਕਨ ਕਿ ਜਾਂ ਕਿਸਾਨਾਂ ਆਕਨ। ਸਾਡੇ ਤਾਂ ਨਾਰਮਲੀ ਇੱਕ ਡਿਮਾਂਡਸ ਹੁੰਦੀਆਂ ਹੈਗੀਆਂ ਇੰਡਸਟਰੀ ਨੂੰ ਲੈ ਕੇ, ਇੰਡਸਟਰੀ ਚੱਲਣੀ ਚਾਹੀਦੀ ਹੈ ਬਸ। ਉਹ ਤਾਂ ਜਿੱਦਾਂ ਪਹਿਲਾਂ ਚੱਲਦੀ ਪਈ ਆ, ਉੱਦਾਂ ਹੀ ਹੁਣ ਹੈ, ਕੁਝ ਵੀ ਨਹੀਂ ਫਰਕ ਪਿਆ ਜੀ।
ਭੋਗਲ ਸਾਹਿਬ, ਬੀਇੰਗ CICU ਦੇ ਆਰਗੇਨਾਈਜ਼ਿੰਗ ਸੈਕਟਰੀ, ਕਿਵੇਂ ਦੇਖ ਰਹੇ ਹੋ ਬਜਟ ਨੂੰ? ਕੀ ਲੱਗ ਰਿਹਾ ਵੀ ਕੀ ਕੁਝ ਹੋਣਾ ਚਾਹੀਦਾ ਸੀ?
ਦੇਖੋ, ਆਪਾਂ ਸਾਰੇ ਮੈਚੁਰ ਮਾਈਂਡਸ ਆ। Interim Budget ਆ, ਐਕਸਪੈਕਟੇਸ਼ਨਸ ਨੈਚੁਰਲੀ ਹੁੰਦੀਆਂ ਨੇ, but back of the mind ਇਹ ਵੀ ਸੀ ਕਿ ਕੋਈ ਮੇਜਰ ਅਨਾਉਂਸਮੈਂਟਸ ਜਾਂ ਚੇਂਜਸ ਨਹੀਂ ਆਉਣਗੀਆਂ ਐਂਡ ਬਜਟ ਇਨ ਲਾਈਨ ਹੀ ਸੀਗਾ। ਕੁਝ ਅਨਾਉਂਸਮੈਂਟਸ ਹੋਈਆਂ ਨਿਊ ਸੈਕਟਰਸ 'ਚ। I think overall rural development, medical, women empowerment and green energy, ਚਾਹੇ ਉਹ ਸੋਲਰ ਦਾ ਜਿਹੜਾ ਪੁਆਇੰਟ ਆ ਕਿ 1 ਕਰੋੜ ਹਾਊਸਹੋਲਡਸ ਤੇ ਸੋਲਰ ਲੱਗਣਾ, 300 ਯੂਨਿਟ ਫ੍ਰੀ, ਜਿਹੜੀ ਲੇਡੀਜ਼ ਲਈ ਆਵਾਸ ਯੋਜਨਾ ਰੂਰਲ 'ਚ, ਉਹਨੂੰ ਐਕਸਪੈਂਡ ਕੀਤਾ ਗਿਆ ਆ, ਮੈਡੀਕਲ ਯੂਨੀਵਰਸਿਟੀਜ਼ ਦੀ ਅਨਾਉਂਸਮੈਂਟ ਹੋਈ ਆ, ਰੇਲਵੇਜ਼ ਦੀ ਫਰੇਟ ਕੋਰੀਡੋਰਸ ਦੀ ਹੋਈ ਆ, ਵਿਚ ਇਜ਼ ਜੋ ਫਲੇਵਰ ਚੱਲ ਰਿਹਾ ਆਪਣਾ ਇਨਫਰਾਸਟ੍ਰਕਚਰ ਸਪੈਂਡ ਦਾ। ਇਹ ਸਾਰੇ ਸੀਗੇ, I would say, slightly positives. Industry ਲਈ taxation point of view, specially MSME ਲਈ ਜਾਂ ਪੰਜਾਬ ਲਈ, ਜਾਂ ਕੋਈ ਫਰੇਟ ਸਬਸਿਡੀਜ਼ ਕਿਉਂਕਿ ਅਸੀਂ ਲੈਂਡ ਲੌਕਡ ਆ, ਜਾਂ ਚਾਈਨਾ ਦੇ ਕੋਈ ਇੰਪੋਰਟ ਡਿਊਟੀਜ਼ ਤੇ ਇਨਕਰੀਜ਼, ਉਹ ਨਹੀਂ ਅਨਾਉਂਸ ਹੋਇਆ ਕੁਝ ਵੀ। ਐਂਡ I think bland ਸੀਗਾ budget in that sense, so ਉਹ ਡੈਫੀਨੇਟਲੀ ਥੋੜੀ ਬਹੁਤ ਡਿਸਅਪਾਇੰਟਮੈਂਟ ਰਹੇਗੀ। ਅਗੇਨ Interim Budget ਆ, ਇਲੈਕਸ਼ਨ ਤੋਂ ਬਾਅਦ ਜਿਹੜਾ ਮੇਨ ਬਜਟ ਆਏਗਾ, let's see ਉਹਦੇ ਚ ਫਰਦਰ ਕੀ ਆਉਂਦਾ, ਬਟ ਐਜ਼ ਫॉर ਇੰਡਸਟਰੀ ਕੋਈ ਮੇਜਰ ਅਨਾਉਂਸਮੈਂਟ ਜਾਂ ਚੇਂਜਸ ਨਹੀਂ ਹੈਗੇ।
ਅਪਕਮਿੰਗ ਇਲੈਕਸ਼ਨਸ ਦਾ ਕੁਝ ਤੁਹਾਨੂੰ ਅਸਰ ਦੇਖਣ ਨੂੰ ਮਿਲਿਆ ਇਸ ਬਜਟ ਤੇ?
ਦੇਖੋ, ਜੋ ਜਨਰਲੀ ਲੱਗਿਆ, ਜੋ ਗਵਰਨਮੈਂਟ ਦੀ ਇੱਕ ਵਿਜ਼ਨ ਆ, ਲੌਂਗ ਟਰਮ ਆ, ਇਕੱਲਾ ਵੋਟ ਬੈਂਕ ਲਈ ਨਹੀਂ ਆ। ਨਿਊਟਰਲ ਟਾਈਪ ਆਫ ਬਜਟ ਸੀਗਾ ਐਂਡ ਕਾਫੀ ਅਗਰ ਤੁਸੀਂ ਅਨਾਉਂਸਮੈਂਟਸ ਫਾਈਨੈਂਸ ਮਿਨਿਸਟਰ ਦੀਆਂ ਸੁਣੋ ਤਾਂ ਉਹ ਮੈਂਸ਼ਨ ਕਰ ਰਹੇ ਸੀ 2047, 2070। ਸੋ ਫਲੇਵਰ ਉਹੀ ਆ ਕਿ ਲੌਂਗ ਟਰਮ ਪ੍ਰੋਗਰੈਸ ਨੂੰ ਦੇਖਿਆ ਜਾਵੇ। ਰੂਰਲ ਤੇ ਫੋਕਸ ਕਾਫੀ ਹੈਗਾ।
ਤੇ ਰੂਰਲ ਦੀ ਗੱਲ ਕਰ ਭੋਗਲ ਸਾਹਿਬ, ਜਿੱਤੇ ਆਪਣੀ ਐਗਰੇਰੀਅਨ ਇਕਨੋਮੀ ਹੈ, 65% ਐਗਰੀਕਲਚਰ ਡਿਪੈਂਡ ਕਰਦੇ ਆ, ਕਿਤੇ ਕਿਤੇ ਐਗਰੀਕਲਚਰ ਵਾਸਤੇ ਬਜਟ ਸੋਹਣਾ ਗਿਆ।
ਹਾਂਜੀ, ਫਾਰਮਰਸ ਲਈ ਸਕੀਮਸ ਉਹਨਾਂ ਅਨਾਉਂਸ ਕੀਤੀਆਂ, soya, sesame seeds, I think millets ਤੇ ਆਲਰੇਡੀ ਇੰਡੀਆ ਬਹੁਤ ਕੁਝ ਕਰ ਰਿਹਾ। ਦੁਨੀਆ 'ਚ ਮਿਲਟਸ ਨੂੰ ਪਪੂਲਰ ਕਰਨ ਲਈ ਪਿਛਲੇ 2 ਸਾਲ ਤੋਂ ਆਪਾਂ ਕਾਫੀ ਦੇਖਿਆ ਐਫਰਟਸ ਹੈਗੇ ਨੇ। MSP ਦੀ ਗੱਲ ਹੋਈ ਆ, ਫਿਗਰਸ ਦਿੱਤੇ ਗਏ ਨੇ। Obviously farmers, we are agrarian economy, farmers and agri economy ਬਹੁਤ ਕੀ ਆ ਸਾਡੇ ਲਈ। ਸੋ ਉਹਦਾ ਫਲੇਵਰ ਕੁਝ ਦੇਖਣ ਨੂੰ ਮਿਲਿਆ ਐਂਡ ਡੈਫੀਨੇਟਲੀ ਗਵਰਨਮੈਂਟ ਦੀ ਆਈ ਰਹੇਗੀ ਫਾਰਮ ਸੈਕਟਰ ਤੇ, because farm sector ਇੱਕ ਮੂਵਰ ਆ ਇੰਡੀਅਨ ਇਕਨੋਮੀ ਲਈ।
So hope for the best in the future.
ਹਾਂਜੀ, ਬਿਲਕੁਲ ਜੀ। I think being interim, we all knew.
Hope sustains life.
ਹਾਂ, definitely I think long term India technology curve ਤੇ ਵੀ ਆ, ਉਹਦੇ ਵੀ ਕੁਝ ਅਨਾਉਂਸਮੈਂਟਸ ਆਈਆਂ ਨੇ ਐਂਡ ਚਾਹੇ 50 year interest free loan ਸੀ, EV ਦਾ ਮੈਂਸ਼ਨ ਕਾਫੀ ਆਇਆ। I think ਇਹ ਥੋੜੇ ਹਾਲੇ ਬਡਿੰਗ ਸਟੈਪਸ ਹੈ and Yes, absolutely ਜੀ, absolutely.
Let's see what's there in the future, right? Okay, Bhol sir, take care.
Thank you, thank you ਜੀ।
Amarjit ji, being sewing industry ਦੇ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਬਜਟ ਨੂੰ ਕਿਵੇਂ ਦੇਖ ਰਹੇ ਹੋ?
ਐਜ਼ ਅ ਸੂਈ ਮਸ਼ੀਨ ਜੇ ਅਸੀਂ ਇਕੱਲੇ ਇੱਕ ਟ੍ਰੇਡ ਦੀ ਗੱਲ ਕਰੀਏ ਤਾਂ, ਜੇ ਪੂਰੇ ਟ੍ਰੇਡ ਦੀ ਗੱਲ ਕਰਦੇ ਹਾਂ ਤਾਂ ਇਹਨਾਂ ਨੇ ਇੱਕ ਆਮ ਜਿਹੜੇ ਸਾਡੇ ਵਰਕਰਸ ਨੇ ਜਾਂ ਸਾਡੇ EMPLOYEES ਨੇ, ਉਹਨਾਂ ਦੀ ਨੂੰ ਫੈਸਿਲਿਟੀ ਦੇਣ ਵਾਸਤੇ ਕੋਈ ਵੱਡਾ ਕੋਈ ਸਟੈਪ ਨਹੀਂ ਚੱਕਿਆ। ਜਿਸ ਤਰ੍ਹਾਂ ਉਹਨਾਂ ਨੂੰ ਇੱਕ ਟੈਕਸ ਸਲੈਬ ਦੇ ਵਿੱਚ ਥੋੜ੍ਹੀ ਜਿਹੀ ਦੀ ਲੋੜ ਸੀ ਵੀ ਇਹ ਵੱਧ ਜਾਂਦਾ, ਉਹ ਸੋਚਦੇ ਸੀ, ਉਹਨਾਂ ਲਈ ਉਹ ਬਹੁਤ ਵੱਡੀ ਚੀਜ਼ ਹੈ। ਅਤੇ ਕਿਉਂਕਿ ਹੁਣ ਸਭ ਦੀਆਂ ਸੈਲਰੀਜ਼ ਵੀ ਜਿਸ ਤਰ੍ਹਾਂ ਵੱਧ ਰਹੀਆਂ, ਤਾਂ ਉਹਨਾਂ ਨੂੰ ਟੈਕਸ ਸਲੈਬ ਦੇ ਵਿੱਚ ਵੀ ਉਹ ਦੀ ਲੋੜ ਸੀ, ਉਹ ਨਹੀਂ ਇਹਨਾਂ ਨੇ ਵਧਾਇਆ। ਅਤੇ ਜੋ ਹਰ ਸਾਲ ਵੱਧਦਾ ਆ ਰਿਹਾ, ਤਾਂ ਥੋੜ੍ਹਾ ਜਿਹਾ ਵਧਾ ਦਿੰਦੇ ਤਾਂ ਉਹ ਲੋਕਾਂ ਨੂੰ ਥੋੜ੍ਹੀ ਜਿਹੀ ਰਾਹਤ ਮਹਿਸੂਸ ਹੁੰਦੀ।
ਠੀਕ ਹੈ ਜੀ, ਹੋਰ?
ਕਿਉਂਕਿ ਕੁਛ ਲੋਕ ਜਿਹੜੇ ਸਾਡੇ ਸਕਿਲਡ ਵਰਕਰ ਨੇ, ਉਹ ਉਹਨਾਂ ਦਾ ਧਿਆਨ ਹੁਣ ਰੁਝਾਨ ਹੋ ਗਿਆ ਵੀ ਅਸੀਂ ਬਾਹਰਲੇ ਕੰਟਰੀਆਂ ਚਲੇ ਜਾਈਏ, ਉੱਥੇ ਸਾਨੂੰ ਫੈਸਿਲਿਟੀ ਜ਼ਿਆਦਾ ਹੈ। ਅਤੇ ਉਹਨਾਂ ਲਈ ਇਹਨਾਂ ਨੇ ਕੋਈ ਖਾਸ ਇੱਦਾਂ ਕੋਈ ਰੱਖਿਆ ਨਹੀਂ ਜਿਹਦੇ ਨਾਲ ਕਰਕੇ ਉਹਨਾਂ ਨੂੰ ਅਟਰੈਕਸ਼ਨ ਹੋਵੇ ਵੀ ਅਸੀਂ ਇੰਡੀਆ 'ਚ ਹੀ ਰਹੀਏ, ਸਾਨੂੰ ਇੱਥੇ ਆਹ ਟੈਕਸ ਰਿਬੇਟ ਮਿਲ ਜਾਊਗੀ, ਸਾਨੂੰ ਇੱਥੇ ਹੋਰ ਸਾਡੇ ਲਈ ਕੀ ਫੈਸਿਲਿਟੀ ਹੋ ਰਹੀ ਹੈ। ਇਹਨਾਂ ਨੇ ਗਰੀਬ ਲੋਕਾਂ ਲਈ ਜ਼ਰੂਰ ਕੀਤਾ ਵੀ ਉਹਨਾਂ ਲਈ ਘਰ ਬਣਾ ਰਹੇ ਨੇ, ਉਹਨਾਂ ਨੂੰ ਬਿਜਲੀ ਫ੍ਰੀ ਦੇ ਰਹੇ ਨੇ, ਪਰ ਜਿਹੜੇ ਲੋਕ ਮਿਹਨਤ ਕਰਕੇ ਫੈਕਟਰੀਆਂ 'ਚ ਚਲਾ ਰਹੇ ਨੇ ਬਿਜ਼ਨਸ, ਕਿਉਂਕਿ ਅਸਲੀ ਕੰਮ ਇੰਡਸਟਰੀ ਚਲਾਉਣ ਵਾਲੇ ਉਹ ਲੋਕ ਨੇ ਜਿਹੜੇ ਸਾਡੇ ਵਰਕਰਸ ਨੇ ਜਾਂ EMPLOYEES ਨੇ, ਉਹ ਬੰਦਿਆਂ ਨੂੰ ਇਹਨਾਂ ਨੇ ਕੋਈ ਫੈਸਿਲਿਟੀ ਨਹੀਂ ਦਿੱਤੀ।
ਸੋ ਕਿਤੇ ਲੱਗਦਾ ਵੀ ਜਿਹੜੀ ਵੋਟਾਂ ਲੈਣ ਵਾਸਤੇ ਵੀ ਇਲੈਕਸ਼ਨ ਆ ਰਹੇ ਨੇ, ਤਾਂ ਸ਼ਾਇਦ ਜਿਹੜਾ ਛੋਟਾ ਜਿਹੜਾ ਤਬਕਾ ਹੈਗਾ ਉਹਨੂੰ ਜ਼ਿਆਦਾ ਅਟਰੈਕਟ ਕਰ ਰਹੇ ਫੈਸਿਲਿਟੀਆਂ ਦੇ ਕੇ?
ਨਹੀਂ, ਦੇਖੋ, ਜਿਹੜੀ ਇੱਕ ਮਿਡਲ ਕਲਾਸ ਲੋਕ ਨੇ, ਉਹ ਵੀ ਬਹੁਤ ਵੱਡਾ ਪਾਰਟ ਹੈ ਇੰਡੀਆ ਦਾ, ਉਹ ਵੀ ਵੋਟਰਸ ਨੇ, ਉਹ ਵੀ ਅਟਰੈਕਟ ਹੋਣੇ ਚਾਹੀਦੇ ਆ। ਉਹ ਕੰਟਰੀ ਛੱਡ ਕੇ ਜਾ ਰਹੇ ਨੇ। ਜਿਹੜੇ ਸਕਿਲਡ ਹੋ ਜਾਂਦੇ ਆ, ਸਕਿਲਡ ਲੋਕਾਂ ਦੀ ਉੱਥੇ ਬਹੁਤ ਲੋੜ ਆ, ਚਲੇ ਜਾ ਰਹੇ ਨੇ। ਉਹ ਸਕਿਲਡ ਲੋਕ ਸਾਡੀ ਇੰਡਸਟਰੀ ਚੋਂ ਬਾਹਰ ਹੋ ਰਹੇ ਆ, ਅਸੀਂ ਨਵੇਂ ਬੰਦਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ। ਜਦੋਂ ਪੂਰੇ ਪਰਫੈਕਟ ਹੋ ਜਾਂਦੇ ਆ ਤੇ ਉਹ ਕਿਤੇ ਨਾ ਕਿਤੇ ਬਾਹਰ ਕੰਟਰੀ 'ਚ ਚਲੇ ਜਾਂਦੇ ਆ, ਉਹਨਾਂ ਇੰਡਸਟਰੀ ਨੂੰ ਬਹੁਤ ਨੁਕਸਾਨ ਹੁੰਦਾ। ਉਹਨਾਂ ਨੂੰ ਇੱਕ ਹੈਲਪ ਕਰਨ ਵਾਸਤੇ ਜ਼ਰੂਰ ਚਾਹੀਦਾ ਸੀ, ਉਹ ਨਹੀਂ ਦਿੱਤਾ ਇਹਨਾਂ ਨੇ ਕੁਝ।
ਓਵਰਆਲ ਜੇ ਗੱਲ ਕਰੀਏ ਜੀ ਤਾਂ ਬਜਟ ਨੂੰ 10 ਚੋਂ ਕਿੰਨੇ ਸਕੋਰ ਦਿੰਦੇ ਹੋ ਤੇ ਚੰਗਾ ਮਾੜਾ ਬਜਟ ਨੂੰ ਕਿਵੇਂ ਦੇਖਦੇ ਹੋ?
Myself Ravinder Saini from Sanitech Engineers, Vice President of CICU Ludhiana. अगर नंबर की बात की जाए तो सर अपना 10 में से 8 नंबर दूंगा सर।
ਠੀਕ ਹੈ, ਰੀਜ਼ਨ ਬੀਇੰਗ?
रीज़न ये है सर, क्योंकि ये बजट है एक आम आदमी के लिए बहुत अच्छा बजट है, क्योंकि प्रधानमंत्री आवास योजना के तहत जो आवास बनाए गए वो एक गरीब आदमी के लिए एक बहुत ही अच्छा कदम है और एक ये फ्यूचर में भी ऐसे ही चलता रहेगा। लेकिन इंडस्ट्री के लिए लगभग लास्ट ईयर जैसा ही बजट है, सेम है बिल्कुल, जैसे लास्ट ईयर था वैसे इंडस्ट्री में कोई ज़्यादा बदलाव नहीं किया गया। मैं माइक्रो इंडस्ट्री से बिलोंग करता हूँ, तो मेरी यही रिक्वेस्ट है गवर्नमेंट से कि कुछ थोड़ा माइक्रो इंडस्ट्री के बारे में सोचे, जिससे इंडस्ट्री माइक्रो और बढ़े और अपनी जो होल्ड मैक्सिमम होल्ड की जाती है पेमेंट माइक्रो इंडस्ट्री की, कोई ऐसा रूल बनाए कि बड़ी कंपनियां छोटी कंपनी की पेमेंट को होल्ड ना करें। अगर वो होल्ड करती है तो उनका कोई जीएसटी कुछ जब्त किया जाए, उनका जीएसटी नंबर कुछ बैन लगा दिया जाए, ऐसा कोई कठोर कोई रूल बनाना पड़ेगा। क्योंकि मेरे भी अप्रोक्सीमेटली नॉर्थ इंडिया में अब लगभग 1000 कस्टमर है। 1000 कस्टमर में लगभग 10% कस्टमर ऐसे हैं जो कभी कभी एक एक साल, दो दो साल के बाद पेमेंट करते हैं, कुछ तो करते ही नहीं। अभी अपनी लाखों पेमेंट ऐसे डूब जाती है जो नहीं हमें मटेरियल वापस मिलता और नहीं हमें पेमेंट मिलती। तो जो हमारी एक मेहनत का पैसा है, जो खून पसीने का पैसा है, वो बड़ी इंडस्ट्री या कोई भी इंडस्ट्री दबाए तो वो अच्छा नहीं है। Thank you very much.
ਠੀਕ ਹੈ ਜੀ। ਸੋ ਕਿਤੇ ਨਾ ਕਿਤੇ ਜੇ ਆਪਾਂ Interim Budget 2024-25 ਦੀ ਗੱਲ ਕਰੀਏ ਤਾਂ 10 ਚੋਂ 8 ਸਕੋਰ ਦਿੱਤਾ ਜਾ ਰਿਹਾ ਹੈ, 2 ਸਕੋਰ ਕੱਟੇ ਜਾ ਰਹੇ ਆ। ਕਿਤੇ ਨਾ ਕਿਤੇ ਇਹ ਵੀ ਕਹਿ ਸਕਦੇ ਹਾਂ ਕਿ ਥੋੜਾ ਜਿਹਾ ਐਗਰੀਕਲਚਰ ਨੂੰ ਲੈ ਕੇ, ਕਿਸਾਨ ਵੀਰਾਂ ਨੂੰ ਲੈ ਕੇ ਬਜਟ ਜ਼ਰੂਰ ਚੰਗਾ ਰਿਹਾ ਹੈ, ਲੇਕਿਨ ਕਿਤੇ ਨਾ ਕਿਤੇ ਜਿਹੜੇ ਆਮ ਇੰਡਸਟਰੀ ਵਾਲੇ ਆ ਇਹ ਥੋੜਾ ਜਿਹਾ ਨਾ ਖੁਸ਼ ਜ਼ਰੂਰ ਇਸ ਬਜਟ ਤੋਂ ਨਜ਼ਰ ਆ ਰਹੇ ਆ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.